ਜਿੰਨੇ ਵੀ ਆਪਣੇ YouTube channel ਨਾਲ ਜੁੜੇ ਨੇ ਜਾਂ ਭਰਾ ਜਿਹੜੇ ਨਵੇਂ ਨੇ ਆਪਣੀ ਵੀਡੀਓ ਦੇਖ ਰਹੇ ਨੇ, ਜਿਹੜੇ ਆਪਣਾ ਘਰ ਬਣਾਉਣ ਦੇ ਵਿੱਚ ਇੰਟਰਸਟਡ ਨੇ, ਉਹਨਾਂ ਵਾਸਤੇ ਆਪਾਂ ਅੱਜ ਇਹ ਵੀਡੀਓ ਲੈ ਕੇ ਆਏ ਹਾਂ। ਸਾਰੀ ਡਿਟੇਲ ਨਾਲ ਤੁਹਾਨੂੰ ਜਾਣਕਾਰੀ ਦੇਵਾਂਗੇ। ਤੁਸੀਂ ਆਪਣੇ ਚੈਨਲ ਨੂੰ ਜਿਹੜੇ ਨਵੇਂ ਨੇ ਭਰਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹੋਰ ਵੀਡੀਓ ਤੁਸੀਂ ਆਪਣੇ ਚੈਨਲ ਤੇ ਦੇਖ ਸਕੋ, ਨਵੇਂ ਨਵੇਂ ਐਲੀਵੇਸ਼ਨ ਦੇਖ ਸਕੋ। ਆ ਤੁਸੀਂ ਫਰੰਟ ਐਲੀਵੇਸ਼ਨ ਦੇਖ ਰਹੇ ਹੋ। ਫਿਰ ਆਪਾਂ ਇਹਦੇ ਪਲਾਟ ਸਾਈਜ਼ ਦੀ ਗੱਲ ਕਰਾਂਗੇ, ਕੀ ਕੀ ਇਹਦੇ ਵਿੱਚ ਆਪਾਂ ਬਣਾਇਆ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਆਹ ਫਰੰਟ ਆ ਗਿਆ, ਆਹ ਸਾਈਡ ਵਿਊ ਆ ਗਿਆ ਇਸ ਕੋਠੀ ਦਾ। ਇਹ ਆਪਣੇ ਕਲਾਇੰਟ ਦਾ ਨੇਮ ਹੈਗਾ ਜਗਸੀਰ ਸਿੰਘ। ਆ ਦੇਖੋ ਉੱਪਰ ਜਗਸੀਰ ਸਿੰਘ ਦੇ ਨਾਮ ਤੇ ਇਹ। ਤੇ ਆਹ ਸਾਈਡ ਵਿਊ ਆ ਗਿਆ, ਠੀਕ ਹੈ, ਆਹ ਫਰੰਟ ਵਿਊ ਆ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਲੇਆਊਟ Map ਦੀ, ਕੀ ਕੀ ਬਣਾਇਆ ਉਹ ਤੁਹਾਨੂੰ ਦੱਸ ਦਿੰਦੇ ਆਪਾਂ। ਸਾਰਾ ਇਹ ਵਾਸਤੂ ਦੇ ਅਕੋਰਡਿੰਗ Map ਰੈਡੀ ਹੋਇਆ ਹੈਗਾ ਤੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਇਹਦੀ ਨਿਸ਼ਾਨਦੇਹੀ ਵੀ ਕਰਾਉਣੀ ਆ ਇਸ Map ਦੀ। ਅੱਜ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ Map ਦੇ ਵੱਲ। ਸਭ ਤੋਂ ਪਹਿਲਾਂ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਮੈਂ, ਇਹ ਪਲਾਟ ਸਾਰਾ ਬਾਂਗ 'ਚ ਸੀ ਇੰਨੀ ਥਾਂ। ਆਪਾਂ ਇਹਨੂੰ ਪਹਿਲਾਂ ਗੁਣੀਆਂ ਦੇ ਵਿੱਚ ਬਾਂਗ ਕੱਢ ਕੇ ਗੁਣੀਆਂ ਦੇ ਵਿੱਚ ਬਹੁਤ ਵਧੀਆ ਚੀਜ਼ ਦਿੱਤੀ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਆਪਣੇ ਵੀ ਇਹ ਤੁਹਾਨੂੰ ਵਧੀਆ ਲੱਗਿਆ ਇਹ ਆਪਣਾ Map ਰੈਡੀ ਕੀਤਾ ਹੋਇਆ ਬਾਂਗ ਦੇ ਵਿੱਚ। ਫਰੰਟ ਆਉਂਦਾ ਇਹ 45 ਡੇਢ ਦਾ, 45 ਫੁੱਟ 1.5 ਇੰਚ ਦੇ ਵਿੱਚ। ਰਾਈਟ ਸਾਈਡ ਆ ਜਾਂਦਾ ਇਹ 43 5 ਦਾ। ਬੈਕ ਇਹਦੀ ਰਹਿ ਜਾਂਦੀ ਆ 39 4.5 ਦੀ, 39 ਫੁੱਟ 4.5 ਇੰਚ ਦੇ ਵਿੱਚ। ਇੱਧਰ ਆਪਣੇ ਲੈਫਟ ਸਾਈਡ ਆ ਜਾਂਦਾ 42 ਫੁੱਟ। ਤਕਰੀਬਨ ਇਹ 1700-1800 ਸਕੁਅਰ ਫੁੱਟ ਦੇ ਵਿੱਚ ਇਹ Map ਰੈਡੀ ਹੋਇਆ ਹੈਗਾ। ਹੁਣ ਆਪਾਂ ਇਹਦੇ ਵਿੱਚ ਕੀ ਕੀ ਬਣਾਇਆ, ਕੀ ਕੀ ਕਿੰਨੇ ਰੂਮ ਨੇ, ਡਰਾਇੰਗ ਰੂਮ, ਕਿਚਨ ਕੀ ਕੀ ਸਾਈਜ਼ ਦੀ ਆ, ਸਾਰੀ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਵੀਡੀਓ, ਨੌਲੇਜ ਵਾਲੀ ਵੀਡੀਓ ਹੁੰਦੀਆਂ ਆਪਣੀਆਂ। ਜਦੋਂ ਆਪਾਂ ਫਰੰਟ ਆਪਣਾ ਆ ਜਾਂਦਾ ਪੋਰਚ, ਆਹ ਪੋਰਚ ਆ ਜਾਂਦਾ ਆਪਣਾ। ਉਦੋਂ ਬਾਅਦ ਜਦੋਂ ਆਪਾਂ ਇੱਥੋਂ ਦੀ ਐਂਟਰੀ ਕਰਦੇ ਹਾਂ ਪੋਰਚ ਵਿੱਚ ਦੀ, ਇੱਧਰ ਆਪਣਾ ਬੈੱਡਰੂਮ ਆ ਜਾਂਦਾ। ਆਹ ਬੈੱਡਰੂਮ ਆ ਗਿਆ, ਬੈੱਡਰੂਮ ਦੇ ਨਾਲ ਆਪਣੀ ਕਿਚਨ ਆ ਗਈ। ਇਹ ਜਿਹੜਾ Map ਹੈ ਇਹ ਸਾਰਾ ਵਾਸਤੂ ਦੇ ਅਕੋਰਡਿੰਗ ਰੈਡੀ ਕੀਤਾ ਆਪਾਂ। ਫਿਰ ਆਪਣੀ ਲੌਬੀ ਆ ਜਾਂਦੀ ਆ 25 ਫੁੱਟ 1.5 ਇੰਚ ਬਾਏ 15 ਦੀ। ਤੇ ਐਂਟਰੀ ਦੇ ਮੇਨ ਪੋਰਚ ਦੇ ਸਾਹਮਣੇ ਆਪਣੇ ਕੋਲ ਡਰਾਇੰਗ ਰੂਮ ਆ ਜਾਂਦਾ 12 12 ਦਾ।
ਪੌੜੀਆਂ ਦਾ ਕਨਸੈਪਟ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਬਹੁਤ ਵਧੀਆ ਪੌੜੀਆਂ ਦਾ ਕਨਸੈਪਟ ਹੈ ਇਹ। ਥੋੜ੍ਹੇ ਏਰੀਏ ਦੇ ਵਿੱਚ ਹੀ ਚੜ੍ਹ ਜਾਂਦੇ, ਜਿਵੇਂ ਆਪਾਂ ਮੰਨ ਕੇ ਚੱਲੋ 7.25 ਫੁੱਟ ਦੇ ਵਿੱਚ ਇਹ ਪੌੜੀ ਆਪਾਂ ਡਨ ਕਰਤੀ, ਚੜ੍ਹਾਤੀ। ਜੇ ਹੁਣ ਜਿਹੜੀਆਂ ਆਪਣੀਆਂ ਯੂ ਸ਼ੇਪ ਹੁੰਦੀਆਂ ਨੇ, ਇੱਥੋਂ ਐ ਪੌੜੀਆਂ ਚੜ੍ਹਾਉਣਾ, ਉਹ ਸਪੇਸ ਬਹੁਤ ਰੋਕੀ ਜਾਂਦੀ ਲੌਬੀ ਦੀਆਂ। ਇਹ ਥੋੜ੍ਹੇ ਸਪੇਸ ਦੇ ਵਿੱਚ ਆਪਾਂ ਚੜ੍ਹਾਈਆਂ ਹੋਈਆਂ ਤੇ ਤਾਂ ਕਿ ਆਪਣੀ ਜਿਹੜੀ ਲੌਬੀ ਆ ਉਹ ਖੁੱਲ੍ਹੀ ਡੁੱਲੀ ਰਹਿ ਸਕੇ। ਜੇ ਆਪਾਂ ਹੁਣ ਪੌੜੀ ਇੱਥੋਂ ਯੂ ਸ਼ੇਪ ਐਂ ਚੱਕ ਲੈਂਦੇ, ਇੱਥੋਂ ਬਲੌਕ ਲੈ ਲੈਂਦੇ, ਆਹ ਥਾਂ ਦੇ ਵਿੱਚੋਂ ਆਹ ਕਿਚਨ ਵਾਲੀ ਸਾਈਡ ਛੱਡ ਕੇ ਇੱਥੋਂ ਐ ਬਲੌਕ ਲੈਂਦੇ, ਤਾਂ ਉਹ ਜਿਹੜੀ 3.5 ਫੁੱਟ ਦੀ ਆ ਉਹ ਪੌੜੀ ਆਪਣੇ ਕੋਲ ਥਾਂ ਸਪੇਸ ਰਹਿ ਜਾਂਦੀ ਆ, ਪੌੜੀ ਲੌਬੀ ਵਰਤਣ 'ਚ ਨਹੀਂ ਰਹਿੰਦੀ ਥੱਲੇ। ਮੰਨ ਕੇ ਚੱਲੋ ਆਪਾਂ 7-8 ਫੁੱਟ ਤੱਕ ਤੇ ਇੱਥੋਂ ਤੱਕ ਹਾਈਟ ਜਾਂਦੀ ਆ ਉਹਦੀ, ਤਾਂ ਫਿਰ ਆਪਾਂ ਇਕੱਲਾ ਪ੍ਰੈਸ ਟੇਬਲ ਹੀ ਯੂਜ਼ੇਬਲ ਹੁੰਦਾ ਆਪਣੇ ਲਈ, ਬਾਕੀ ਯੂਜ਼ੇਬਲ ਨਹੀਂ ਹੁੰਦਾ। ਜਦੋਂ ਹੁਣ ਪੌੜੀ ਆਪਾਂ ਸਾਈਡ 'ਤੇ ਕੱਢਤੀ ਤੇ ਇਹ ਯੂਜ਼ੇਬਲ ਆ ਸਾਰੀ ਲੌਬੀ। ਇਹ 25 ਫੁੱਟ 15 ਦੀ ਲੌਬੀ ਯੂਜ਼ੇਬਲ। ਇੱਥੇ ਆਪਾਂ ਡਾਈਨਿੰਗ ਕੁਛ ਵੀ, ਸੋਫੇ, ਹਨਾ। ਇੱਕ ਚੀਜ਼ ਹੋਰ ਵੀ ਹੁੰਦੀ ਹੈ, ਜਿਹੜੇ ਭਰਾਵਾਂ ਨੇ ਘੱਟ ਬੈਲੈਂਸ ਕਰਨਾ ਹੁੰਦਾ, ਬੈੱਡਰੂਮ ਤਿੰਨ ਬਣਾਉਣੇ ਹੁੰਦੇ, ਉਹਦਾ ਵੀ ਤੁਹਾਨੂੰ ਦੱਸਦੇ ਆ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜਿੰਨੇ ਭਰਾ ਆਪਣੇ ਨਾਲ ਜੁੜੇ ਹੋਏ ਨੇ, ਤੇ ਕਮੈਂਟਾਂ 'ਚ ਦੱਸ ਦਿਓ ਆਵਾਜ਼ ਸਹੀ ਆ ਰਹੀ ਹੈ। ਹੁਣ ਆਪਾਂ ਚੱਲਦੇ ਹਾਂ ਸੈਕਿੰਡ ਦੇ ਵਿੱਚ। ਆਹ ਬੈੱਡਰੂਮ ਆ ਗਿਆ ਆਪਣਾ 13 ਬਾਈ 12 ਦਾ। ਇਹਦੇ ਨਾਲ ਅਟੈਚ ਆਪਾਂ ਦੇਤਾ ਡਰੈਸਰ, ਨਾਲ ਅਟੈਚ ਆਪਣੇ ਕੋਲ ਡਰੈਸਰ ਆ ਗਿਆ। ਡਰੈਸਰ ਦੇ ਨਾਲ ਹੀ ਟੋਇਲਟ ਆ ਗਿਆ। ਤੇ ਨਾ ਤਾਂ ਡਰੈਸਰ ਆਪਾਂ ਇੱਧਰ ਰੂਮ ਦੇ ਲਈ ਯੂਜ਼ ਦੇਤਾ ਟੋਇਲਟ, ਨਾ ਆਪਾਂ ਲੌਬੀ ਦੇ ਵਿੱਚ ਲਈ ਵਰਤ ਲਿਆ ਇਹ। ਫਿਰ ਉਹਦੇ ਨਾਲ ਸਟੋਰ ਆ ਗਿਆ 10 ਬਾਈ 10 ਫੁੱਟ 1.5 ਇੰਚ ਦਾ, ਉਹਦੇ ਨਾਲ ਸਟੋਰ ਆ ਗਿਆ। ਇਹ ਪਲਾਨ ਆਪਣਾ ਗਰਾਊਂਡ ਫਲੋਰ ਦਾ ਸੀਗਾ। ਤੁਸੀਂ ਹੁਣ ਸਾਨੂੰ ਕਮੈਂਟ ਕਰਕੇ ਦੱਸਿਓ ਗਰਾਊਂਡ ਫਲੋਰ ਦਾ ਪਲਾਨ ਤੁਹਾਨੂੰ ਕਿਵੇਂ ਲੱਗਿਆ। ਬਾਗ ਦੇ ਵਿੱਚ ਇਹ ਪਲਾਟ ਸੀਗਾ, ਆਪਾਂ ਗੁਣੀਆਂ ਦੇ ਵਿੱਚ ਰੈਡੀ ਕਰਕੇ ਦਿੱਤਾ, ਕਿਸੇ ਵੀ ਰੂਮ ਦੇ ਵਿੱਚ ਗੁਣੀਆਂ ਨਹੀਂ ਰੱਖਿਆ, ਆਪਾਂ ਚੌਰਸ ਕਰਿਆ ਤੇ ਆਪਾਂ ਜਗ੍ਹਾ ਨੂੰ ਕੰਮ ਲੈਤਾ ਗਾ, ਜਗ੍ਹਾ ਆਪਾਂ ਫਾਲਤੂ ਨਹੀਂ ਛੱਡੀ ਹੈਗੀ। ਐ ਤਾਂ ਆਪਾਂ ਛੱਡਣ ਨੂੰ ਇੱਥੋਂ ਜੇ 5 ਫੁੱਟ ਛੱਡ ਦਿੰਦੇ, ਇੱਥੇ ਆ ਕੇ 12-13 ਫੁੱਟ ਹੋ ਜਾਂਦੀ ਤੇ ਜਗ੍ਹਾ ਕਿਸੇ ਵੀ ਕੰਮ 'ਚ ਨਹੀਂ ਆਉਂਦੀ ਸੀਗੀ। ਆਹ ਇਹਦਾ ਫਰੰਟ ਵਿਊ ਆ ਤੇ ਆਹ ਇਹਦਾ ਸਾਈਡ ਵਿਊ ਆ। ਤੁਹਾਨੂੰ ਇਹ ਉੱਪਰ ਆਪਾਂ ਕੋਠੀ ਦੇ ਬਣਾਇਆ ਲੇਅਰ ਆਊਟ, ਇੱਕ ਬੈੱਡਰੂਮ ਹੋ ਗਿਆ ਆਪਣੇ ਕੋਲੇ ਤੇ ਆਹ ਆਪਣੀ ਪੌੜੀਆਂ ਦੀ ਸਪੇਸ ਆ ਗਈ, ਆਹ ਆਪਣਾ ਵਾਸ਼ਰੂਮ ਆ ਗਿਆ, ਆਹ ਬੈੱਡਰੂਮ ਆ ਗਿਆ, ਇੱਕ ਇੱਥੇ ਬੈੱਡਰੂਮ ਆ, ਆਹ ਆਪਣੀ ਲੌਬੀ ਰਹਿ ਗਈ 17.25 ਬਾਈ 15 ਦੀ। ਆਹ ਟੈਰਸ ਰਹਿ ਗਿਆ ਆਪਣਾ ਸਾਰਾ ਓਪਨ ਤੇ ਆ ਮੂਹਰੇ ਬਰਾਂਡੇ ਆ ਜਾਣਗੇ। ਤੁਹਾਨੂੰ ਇਹ ਪਲਾਨ ਕਿਵੇਂ ਲੱਗਿਆ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।